ਕਿਸਾਨ ਅੰਦੋਲਨ ਦੀ ਕੱਲ੍ਹ ਜਿਹੜੀ ਘਟਨਾ ਵਾਪਰੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼ੁਭਕਰਨ ਸਿੰਘ ਜਿਹੜਾ ਉਹ ਹਰਿਆਣਾ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋ ਗਿਆ ਅਤੇ ਕਿਸਾਨ ਜਥੇਬੰਦੀਆਂ ਉਹਦੇ ਸਸਕਾਰ ਤੋਂ ਪਹਿਲਾਂ ਕੀ ਕਹਿ ਰਹੀਆਂ, ਕੀ ਉਹਨਾਂ ਦੀ ਮੰਗ ਆ, ਆਹ ਸੁਣੋ।
ਸੰਸਕਾਰ ਹੋਣਾ। ਇੱਕ ਆ ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਹੈ। ਸੋ ਇਹਨਾਂ ਹਾਲਾਤਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਪੰਜਾਬ ਗਵਰਨਮੈਂਟ ਨੂੰ ਇਹ ਕਹਾਂਗਾ, ਕੇਂਦਰ ਨਾਲ ਤਾਂ ਜਿਹੜੀ ਸਾਡੀ ਲੜਾਈ ਹੈ, ਹਰਿਆਣਾ ਗਵਰਨਮੈਂਟ ਨਾਲ ਜਿਹੜੀ ਸਾਡੀ ਲੜਾਈ ਹੈ, ਪੰਜਾਬ ਗਵਰਨਮੈਂਟ ਨੂੰ ਅਸੀਂ ਕਹਾਂਗੇ ਕਿ ਸਾਡਾ ਜਿਹੜੇ ਇਹ ਸ਼ਹੀਦ ਹੋਇਆ ਹੈ, ਇਹਨੂੰ ਸ਼ਹੀਦ ਦਾ ਦਰਜਾ ਦੇਵੇ ਪੰਜਾਬ ਗਵਰਨਮੈਂਟ। ਇੱਕ ਜੋ ਸ਼ਹੀਦਾਂ ਨੂੰ ਮਾਣ ਸਨਮਾਨ ਬਣਦਾ ਹੈ, ਉਹ ਦੇਵੇ ਪੰਜਾਬ।
ਹਾਂਜੀ ਹਾਂਜੀ ਠੀਕ।
ਅਸੀਂ ਸਾਡਾ ਇੱਕ ਸ਼ਹੀਦ ਹੋਇਆ ਸੀ ਜੈਤੋ ਮੋਰਚੇ ਦਾ, ਸਰਕਾਰ ਨੇ ਜਿੰਨੀ ਮਦਦ ਕੀਤੀ ਓਨੇ ਰੁਪਈਏ, ਉਹ ਤੋਂ ਵੱਧ ਰੁਪਈਏ ਜਥੇਬੰਦੀ ਨੇ ਆਪ ਇਕੱਠੇ ਕਰਕੇ ਉਹਨਾਂ ਨੂੰ ਉਹਨਾਂ ਦੀ ਆਰਥਿਕ ਮਦਦ ਕੀਤੀ ਹੈ। ਇਹ ਸਾਡਾ ਬੱਚਾ ਹੈ, ਅਸੀਂ ਕੋਈ ਡਰਾਮਾਬਾਜ਼ੀ ਨਹੀਂ ਕਰ ਰਹੇ। ਅਸੀਂ ਕਰ ਲਾਂਗੇ ਇਕੱਠੇ, ਸਾਡੇ ਕਿਸਾਨਾਂ ਕੋਲ ਹੈਗੇ ਨੇ। ਇਹਦੇ ਵਿੱਚ ਰੱਖਣ ਦੀ ਅਸੀਂ ਇਕੱਲੇ ਗ੍ਰਹਿ ਮੰਤਰੀ ਦੇ, ਅਸੀਂ ਤਾਂ ਹਰ ਉਸ ਵਿਅਕਤੀ ਨੂੰ ਰੱਖਾਂਗੇ, ਰੱਖਣ ਦੀ ਸਾਡੀ ਮੰਗ ਹੋਏਗੀ ਜਿਹਦਾ ਵੀ ਇਸ ਘਟਨਾਕ੍ਰਮ ਦੇ ਮਗਰਲੇ ਪਾਸੇ ਹੱਥ।
ਠੀਕ ਹੈ, ਠੀਕ ਹੈ।
ਡੱਲੇਵਾਲ ਸਾਹਿਬ, ਜਦ ਤੱਕ ਸ਼ੁਭਕਰਨ ਦਾ ਅਹ, ਤੁਸੀਂ ਕਹਿ ਰਹੇ ਹੋ ਉਹਨੂੰ ਸ਼ਹੀਦ ਕਰਾਰ ਦੇ ਕੇ ਮੰਗਾਂ ਨਹੀਂ ਮੰਨੀ ਜਾਂਦੇ, ਉਦ ਤੱਕ ਪੋਸਟਮਾਰਟਮ ਜਾਂ ਸੰਸਕਾਰ ਹੋਊਗਾ ਜਾਂ ਨਹੀਂ ਹੋਊਗਾ?
ਦੇਖਦੇ ਹਾਂ, ਸਾਡੀ ਅਜੇ ਪਹਿਲੀ ਮੀਟਿੰਗ ਹੋਈ ਹੈ ਆਪਸੀ ਬੈਠ। ਇਹ ਇਹ ਬਿੰਦੇ ਬਿੰਦੇ ਚਰਚਾ ਹੁੰਦੀ ਰਹਿਣੀ ਹੈ। ਬਿੰਦੇ ਬਿੰਦੇ ਪਰਿਵਾਰ ਵੀ ਆ ਰਿਹਾ ਸਾਡੇ ਕੋਲ ਇੱਥੇ, ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ। ਅਹ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਕੀ ਕਹਿੰਦਾ ਸਾਨੂੰ, ਕੀ ਇਹਦੇ ਤੇ ਰਿਸਪੌਂਸ ਦਿੰਦਾ, ਦਿੰਦਾ ਵੀ ਹੈ ਕਿ ਨਹੀਂ ਦਿੰਦਾ, ਪ੍ਰਸ਼ਾਸਨ ਕਿੱਥੇ ਖੜਾ, ਅਸੀਂ ਕਿੱਥੇ।